ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ ਸਾਰਿਆਂ ਦਾ। ਅੱਜ ਆਪਣੇ ਖੇਤ ਆਈ ਹੋਈ ਹੈਗੀ ਮਸ਼ੀਨ ਇੱਕ, ਜਿਹੜੀ ਤੂੜੀ ਵਾਲੀ ਮਸ਼ੀਨ ਦੇ ਵਿੱਚੋਂ ਕਣਕ ਨਿਕਲੀ ਹੈਗੀ, ਅੱਜ ਆਪਾਂ ਉਹ ਸਾਫ਼ ਕਰਾ ਰਹੇ ਹਾਂਗੇ। ਆਹ ਵੇਖੋ ਕਿੰਨੀ ਵਧੀਆ ਕਣਕ ਸਾਫ਼ ਸੁਥਰੀ ਕੱਢ ਰਹੀ ਹੈਗੀ। ਇਹਦੇ ਵਿੱਚ ਇੰਨੀ ਮਿੱਟੀ ਸੀ, ਡਲੀਆਂ, ਪੱਕੀਆਂ ਡਲੀਆਂ ਤੇ ਬਾਕੀ ਬਹੁਤ ਭੁੰਡੀ ਘਾਲੜਾ, ਬਹੁਤ ਸਮਾਨ ਸੀ ਤੇ ਸਾਰਾ ਐਨ ਚੰਗੀ ਤਰ੍ਹਾਂ ਸਾਫ਼ ਕਰੀ ਜਾਂਦੀ ਹੈਗੀ ਇਹ। ਇੱਧਰ ਜਿੰਨਾ ਬਰੀਕ ਮਟੀਰੀਅਲ ਹੈਗਾ, ਗੁੱਲੀ ਡੰਡਾ ਵਗੈਰਾ ਹੋਰ, ਉਹ ਸਾਰਾ ਇੱਕ ਸਾਈਡ ਨਿਕਲ ਰਿਹਾ ਹੈਗਾ। ਬਹੁਤ ਵਧੀਆ ਤਕਨੀਕ ਨਾਲ ਤਿਆਰ ਕੀਤੀ ਹੋਈ ਮਸ਼ੀਨ ਹੈਗੀ। ਅੱਗੇ ਸਾਰਾ ਸਾਰਾ ਦਿਨ ਲੱਗ ਜਾਂਦਾ ਸੀ, ਸੜਕ ਦੇ ਉੱਤੇ ਸਿੱਟ ਕੇ ਜਾਂ ਪਾਣੀ ਨਾਲ ਧੋ ਧੋ ਕੇ ਕਣਕ ਨੂੰ ਸਾਫ਼ ਕਰਨਾ ਪੈਂਦਾ ਸੀ, ਕਿਉਂਕਿ ਇਹਦੇ ਵਿੱਚ ਮਿੱਟੀ ਬਹੁਤ ਜ਼ਿਆਦਾ ਹੁੰਦੀ ਹੈਗੀ, ਤਾਂ ਕਰਕੇ ਇਹਨੂੰ ਟਾਈਮ ਬਹੁਤ ਲੱਗ ਜਾਂਦਾ ਸੀ। ਆਹ ਕੁਝ ਕੁ ਮਿੰਟਾਂ ਦੇ ਵਿੱਚ ਘੱਟੋ ਘੱਟ 10-12 ਕੁਇੰਟਲ ਕਣਕ ਦੇ ਸਾਫ਼ ਕਰ ਦਿੰਦੀ ਹੈਗੀ।